Five, four, three, two, one, start.
ਸੱਤ ਮੈਂਬਰੀ ਕਮੇਟੀ ਦੀ ਅੱਜ ਦੂਜੀ ਮੀਟਿੰਗ ਸੀ। ਮੀਟਿੰਗ ਦੇ ਵਿੱਚ ਉਡੀਕ ਕੀਤੀ ਗਈ ਕਿ ਭੂੰਦੜ ਸਾਹਿਬ ਪਹੁੰਚਣਗੇ, ਪਰ ਉਹਨਾਂ ਦੇ ਜਦੋਂ ਉਹ ਨਹੀਂ ਪਹੁੰਚੇ ਤਾਂ ਫਿਰ ਮੌਕੇ ਤੋਂ ਦੋ ਮੈਂਬਰ ਜਿਹੜੇ ਨੇ ਉਹਨਾਂ ਦੇ ਘਰ ਜਾਂਦੇ ਨੇ, ਧਾਮੀ ਸਾਹਿਬ ਤੇ ਗੁਰਪ੍ਰਤਾਪ ਵਡਾਲਾ ਜਾਂਦੇ ਨੇ ਤੇ ਅਜਿਹੇ ਦੇ ਵਿੱਚ ਗੱਲਬਾਤ ਕੀਤੀ ਜਾਂਦੀ ਹੈ। ਤਾਂ ਇੱਥੇ ਕਈ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਜਦੋਂ ਭੂੰਦੜ ਸਾਹਿਬ ਚੰਡੀਗੜ੍ਹ ਦੇ ਵਿੱਚ ਹੀ ਸੀਗੀ ਤੇ ਸੀ ਤੇ ਅਜਿਹੇ ਦੇ ਵਿੱਚ ਉਹ ਮੀਟਿੰਗ ਦੇ ਵਿੱਚ ਸ਼ਾਮਲ ਕਿਉਂ ਨਹੀਂ ਹੋਏ? ਹਾਲਾਂਕਿ ਜਦੋਂ ਇਸ ਮੁਤਲਕ ਮੀਟਿੰਗ ਜਦੋਂ ਹੋ ਜਾਂਦੀ ਹੈ, ਜਦੋਂ ਇਸ ਦੇ ਵਿੱਚ ਜੋ ਧਾਮੀ ਸਾਹਿਬ ਨੇ ਉਹ ਮਿਲ ਕੇ ਆਉਂਦੇ ਨੇ, ਜਿਸ ਤੋਂ ਬਾਅਦ ਭੂੰਦੜ ਸਾਹਿਬ ਨੂੰ ਜਦੋਂ ਪੱਤਰਕਾਰਾਂ ਦੇ ਵੱਲੋਂ ਸਵਾਲ ਜਵਾਬ ਕੀਤਾ ਜਾਂਦਾ ਹੈ ਤਾਂ ਉਹਨਾਂ ਦਾ ਜੋ ਜਵਾਬ ਹੁੰਦਾ ਹੈ, ਜਵਾਬ ਬੜਾ ਹੀ ਅਜੀਬ ਜਿਹਾ ਹੁੰਦਾ ਹੈ, ਜਿਸ ਦੇ ਨਾਲ ਸੰਤੁਸ਼ਟੀ ਜੋ ਹੈਗੀ ਨਹੀਂ ਮਿਲਦੀ। ਆਖਰਕਾਰ ਉਹਨਾਂ ਦੇ ਵੱਲੋਂ ਕਹਿ ਦਿੱਤਾ ਜਾਂਦਾ ਹੈ ਪੱਤਰਕਾਰਾਂ ਨੂੰ ਕਿ ਤੁਸੀਂ ਮੈਨੂੰ ਸਵਾਲ ਹੀ ਗਲਤ ਪੁੱਛ ਰਹੇ ਹੋ, ਕਿਉਂਕਿ ਮੈਂ ਉਸ ਕਮੇਟੀ ਦਾ ਮੈਂਬਰ ਨਹੀਂ ਆ। ਤਾਂ ਅਜਿਹੇ ਦੇ ਵਿੱਚ ਜਿਹੜੀ ਮੀਟਿੰਗ ਹੈਗੀ ਆ, ਗਿਆਰਾਂ ਨੂੰ ਇਹ ਮੀਟਿੰਗ ਹੋਣੀ ਸੀ, ਲੇਕਿਨ ਮੀਟਿੰਗ ਜੋ ਹੈਗੀ ਪੋਸਟਪੋਨ ਕਰਨੀ ਪੈ ਗਈ ਸੀ ਕਿਉਂਕਿ ਵਿਆਹ ਦੇ ਕਾਰਨ ਉਹ ਰੁੱਝੇ ਹੋਏ ਸੀ ਭੂੰਦੜ ਸਾਹਿਬ। ਅਜਿਹੇ ਦੇ ਵਿੱਚ ਤੇਰਾਂ ਯਾਨੀ ਅੱਜ ਦੀ ਇਹ ਮੀਟਿੰਗ ਰੱਖੀ ਗਈ ਸੀ ਤਾਂ ਚੰਡੀਗੜ੍ਹ ਦੇ ਵਿੱਚ ਹੀ ਮੀਟਿੰਗ ਸੀ, ਚੰਡੀਗੜ੍ਹ ਦੇ ਵਿੱਚ ਹੀ ਭੂੰਦੜ ਸਾਹਿਬ ਵੀ ਸੀਗੇ। ਤਾਂ ਉਹਨਾਂ ਦੀ ਕਾਫੀ ਚਿਰ ਤੱਕ ਉਡੀਕ ਕੀਤੀ ਗਈ ਕਿ ਉਹ ਆਣਗੇ, ਕਿਉਂਕਿ ਉਹਨਾਂ ਤੋਂ ਕਾਫੀ ਸਾਰੇ ਸਵਾਲ ਜਵਾਬ ਕਰਨੇ ਸੀਗੇ, ਬਹੁਤ ਸਾਰੀ ਅੱਜ ਗੱਲਬਾਤ ਜਿਹੜੀ ਹੈਗੀ ਚਰਚਾ ਹੋਣੀ ਸੀ, ਲੇਕਿਨ ਮੀਟਿੰਗ ਦੇ ਵਿੱਚ ਜੋ ਭੂੰਦੜ ਸਾਹਿਬ ਹੈਗੇ ਨਹੀਂ ਪਹੁੰਚਦੇ ਨੇ। ਤਾਂ ਜੋ ਗਠਿਤ ਕੀਤੀ ਗਈ ਹੈਗੀ ਆ ਕਮੇਟੀ, ਅਜਿਹੇ ਦੇ ਵਿੱਚ ਨਵੀਂ ਭਰਤੀ ਨੂੰ ਲੈ ਕੇ ਵੀ ਕਈ ਸਵਾਲ ਜਵਾਬ ਜਿਹੜੇ ਨੇ ਅੱਜ ਪੁੱਛੇ ਜਾਣੇ ਸੀਗੇ। ਤਾਂ ਸੱਤ ਮੈਂਬਰੀ ਕਮੇਟੀ ਦੀ ਦੂਜੀ ਮੀਟਿੰਗ ਜੋ ਹੈ ਉਹ ਖਤਮ ਤਾਂ ਹੋ ਚੁੱਕੀ ਹੈ, ਲੇਕਿਨ ਹੁਣ ਨਵਾਂ ਕਲੇਸ਼ ਛਿੜਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਹੁਣ ਸੋਲਾਂ ਫਰਵਰੀ ਨੂੰ ਜੋ ਹੈ ਮੀਟਿੰਗ ਹੋਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ Balwinder Singh Bhunder ਜੋ ਹੈ ਇਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੁੰਦੇ ਨੇ। ਭੂੰਦੜ ਦੇ ਘਰ ਜਿਹੜੇ ਹੈਗੇ ਆ ਧਾਮੀ ਤੇ ਨਾਲ ਹੀ ਗੁਰਪ੍ਰਤਾਪ ਵਡਾਲਾ ਪਹੁੰਚਦੇ ਨੇ। ਨਵੀਂ ਭਰਤੀ ਦੇ ਲਈ ਜੋ ਕਮੇਟੀ ਬਣਾਈ ਗਈ ਸੀ, ਉਹਨਾਂ ਕਮੇਟੀ ਦੀ ਅੱਜ ਮੀਟਿੰਗ ਸੀ ਤੇ ਵਿਚਾਰ ਕਰਨ ਦੇ ਲਈ ਕਮੇਟੀ ਦੇ ਵੱਲੋਂ ਭੂੰਦੜ ਸਾਹਿਬ ਨੂੰ ਸੱਦਿਆ ਗਿਆ ਸੀ। ਚੰਡੀਗੜ੍ਹ SGPC ਦਫ਼ਤਰ ਦੇ ਵਿੱਚ ਇਹ ਮੀਟਿੰਗ ਹੋਈ, ਲੇਕਿਨ ਉਸ ਤੋਂ ਬਾਅਦ ਵੀ ਜੋ ਭੂੰਦੜ ਸਾਹਿਬ ਹੈਗੇ ਉਹ ਨਹੀਂ ਪਹੁੰਚੇ। ਨਵੇਂ ਸਿਰੇ ਤੋਂ ਭਰਤੀ ਕਰਨ ਦੀ ਵੀ ਜੋ ਲਗਾਤਾਰ ਹੈ ਮੰਗ ਉਠਾਈ ਜਾ ਰਹੀ ਹੈ, ਕਿਉਂਕਿ ਜੋ ਪਹਿਲੀ ਪ੍ਰਕਿਰਿਆ ਹੈਗੀ ਆ ਉਹ ਕੀਤੀ ਗਈ ਸੀ, ਜਿਸ ਨੂੰ ਲੈ ਕੇ ਵੀ ਲਗਾਤਾਰ ਸਵਾਲ ਚੁੱਕੇ ਗਏ ਸੀ। ਭੂੰਦੜ ਕੋਲੋਂ ਭਰਤੀ ਸੰਬੰਧੀ ਸਵਾਲ ਜਿਹੜੇ ਹੈਗੇ ਇਸ ਮੀਟਿੰਗ ਦੇ ਵਿੱਚ ਪੁੱਛੇ ਜਾਣੇ ਸੀਗੇ। ਤਾਂ ਅਜਿਹੇ ਦੇ ਵਿੱਚ ਜੇਕਰ ਗੱਲ ਕਰੀਏ ਚੰਡੀਗੜ੍ਹ ਦੇ ਵਿੱਚ ਹੀ ਹੋਣ ਤੇ ਵੀ ਮੀਟਿੰਗ ਦੇ ਵਿੱਚ ਸ਼ਾਮਲ ਨਾ ਹੋਣ ਉੱਤੇ ਵੀ ਕਾਫੀ ਸਵਾਲ ਜਿਹੜੇ ਨੇ ਚੁੱਕੇ ਜਾ ਰਹੇ ਨੇ। ਮੀਟਿੰਗ ਦੇ ਵਿੱਚ ਜੋ ਹੈ ਭੂੰਦੜ ਸਾਹਿਬ ਜੋ ਹੈ ਸ਼ਾਮਲ ਨਾ ਹੋਣ ਉੱਤੇ ਉਹਨਾਂ ਤੋਂ ਜਦੋਂ ਸਵਾਲ ਜਵਾਬ ਕਿਹਾ ਗਿਆ ਤਾਂ ਉਹਨਾਂ ਕਹਿ ਦਿੱਤਾ ਕਿ ਮੈਂ ਕਮੇਟੀ ਦਾ ਕੋਈ ਮੈਂਬਰ ਨਹੀਂ ਆ। ਪੱਤਰਕਾਰਾਂ ਦੇ ਵੱਲੋਂ ਕੀਤੇ ਸਵਾਲਾਂ ਨੂੰ ਵੀ ਉਹਨਾਂ ਦੇ ਵੱਲੋਂ ਗਲਤ ਜੋ ਹੈ ਦੱਸ ਦਿੱਤਾ ਗਿਆ। ਤਾਂ ਅਜਿਹਾ ਆਖਰ ਕੀ ਕੁਝ ਚੱਲ ਰਿਹਾ ਹੈਗਾ, ਕੀ ਕੁਝ ਸਿਨੈਰੀਓ ਜੋ ਹੈ ਕ੍ਰੀਏਟ ਹੁੰਦਾ ਹੋਇਆ ਨਜ਼ਰ ਆ ਰਿਹਾ, ਇਸ ਉੱਤੇ ਵੀ ਗੱਲਬਾਤ ਕਰਨੀ ਬੇਹੱਦ ਲਾਜ਼ਮੀ ਹੋ ਜਾਂਦੀ ਹੈ, ਕਿਉਂਕਿ ਸੱਤ ਮੈਂਬਰੀ ਦੀ ਜਿਹੜੀ ਕਮੇਟੀ ਬਣਾਈ ਗਈ ਹੈ, ਅਜੇ ਦੇ ਵਿੱਚ ਇਹਨਾਂ ਦੀ ਅੱਜ ਮੀਟਿੰਗ ਸੀ, ਜੋ ਕਿ ਥੋੜੇ ਸਮਾਂ ਪਹਿਲਾਂ ਹੀ ਮੀਟਿੰਗ ਜੋ ਹੈ ਖਤਮ ਹੋਈ ਹੈ। ਹਾਲਾਂਕਿ ਇੰਤਜ਼ਾਰ ਕੀਤਾ ਜਾ ਰਿਹਾ ਸੀ, ਤਾਂ ਕਈ ਸਵਾਲ ਜਵਾਬ ਜਿਹੜੇ ਹੈਗੇ ਆ ਉਹ ਕਰਨੇ ਸੀ ਤੇ ਬਾਗੀਆਂ ਦੀ ਮੀਟਿੰਗ ਵੀ ਜਿਹੜੀ ਹੈਗੀ ਆ ਉਹ ਜਾਰੀ ਹੈ, ਉਹਨਾਂ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ। ਤਾਂ ਸੁਪਰੀਮ ਪਾਵਰ ਜੋ ਹੈ ਉਹਨਾਂ ਦੇ ਤਹਿਤ ਜੋ ਮੀਟਿੰਗ ਦੇ ਵਿੱਚ ਨਿਯੁਕਤੀ ਜੋ ਹੈਗੀ, ਭਰਤੀ ਜਿਹੜੀ ਹੈਗੀ ਆ ਉਹ ਨਹੀਂ ਕੀਤੀ ਜਾ ਰਹੀ ਹੈ। ਅਜਿਹੇ ਦੇ ਵਿੱਚ ਇਸ ਉੱਤੇ ਵੀ ਕਾਫੀ ਸਵਾਲ ਜਿਹੜੇ ਨੇ ਚੁੱਕੇ ਜਾ ਰਹੇ ਨੇ। ਸ਼੍ਰੀ Akal takhat sahib ਦੇ ਵੱਲੋਂ ਜੋ ਹੈ, ਜੋ ਜਥੇਦਾਰ ਨੇ ਉਹਨਾਂ ਦੇ ਵੱਲੋਂ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਸੀ ਨਵੀਂ ਭਰਤੀ ਦੇ ਲਈ, ਤਾਂ ਅਜਿਹੇ ਦੇ ਵਿੱਚ ਸੱਤ ਮੈਂਬਰਾਂ ਦੀ ਜਿਹੜੀ ਹੈਗੀ ਆ ਨਿਯੁਕਤੀ ਕੀਤੀ ਜਾਂਦੀ ਹੈ ਕਿ ਨਵੀਂ ਭਰਤੀ ਕੀਤੀ ਜਾਵੇਗੀ। ਤਾਂ ਇਸ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਜੋ ਇਸ ਦੇ ਵਿੱਚ ਪ੍ਰਕਿਰਿਆ ਦੱਸੀ ਗਈ ਸੀ, ਜਿਸ ਤਰੀਕੇ ਦੇ ਨਾਲ ਸੁਪਰੀਮ ਜੋ ਇਸ ਦੇ ਵਿੱਚ ਪਾਵਰ ਜੋ ਜਥੇਦਾਰ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈਗਾ ਆ ਤੇ ਭਰਤੀ ਜਿਹੜੀ ਹੈਗੀ ਆ ਉਹ ਸ਼ੁਰੂ ਕੀਤੀ ਜਾਵੇ, ਤਾਂ ਭਰਤੀ ਜਿਹੜੀ ਹੈਗੀ ਸ਼ੁਰੂ ਕੀਤੀ ਗਈ ਹੈ, ਲੇਕਿਨ ਨਿਰਦੇਸ਼ਾਂ ਦੇ ਅਨੁਸਾਰ ਭਰਤੀ ਨਹੀਂ ਸ਼ੁਰੂ ਕੀਤੀ ਗਈ, ਜਿਸ ਨੂੰ ਲੈ ਕੇ ਵੀ ਲਗਾਤਾਰ ਸਵਾਲ ਜਿਹੜੇ ਨੇ ਚੁੱਕੇ ਜਾ ਰਹੇ ਨੇ। ਬਲਵਿੰਦਰ ਸਿੰਘ ਭੂੰਦੜ ਦੇ ਨਾਲ ਜਿਹੜੀ ਹੈਗੀ ਆ ਮੁਲਾਕਾਤ ਵੀ ਕੀਤੀ ਗਈ ਹੈ। Harjinder Singh Dhami ਦੇ ਵੱਲੋਂ ਮੀਟਿੰਗ ਕੀਤੀ ਗਈ ਸੀ ਸੋਲਾਂ ਫਰਵਰੀ ਨੂੰ। ਇਹ ਸੱਤ ਮੈਂਬਰਾਂ ਦੀ ਹੁਣ ਮੀਟਿੰਗ ਜਿਹੜੀ ਹੈ ਹੋਣੀ ਹੈ। ਤਾਂ ਸਾਡੇ ਨਾਲ ਸਾਡੇ ਸਹਿਯੋਗੀ ਵਿਵੇਕ ਕੁਮਾਰ ਵੀ ਜੁੜ ਗਏ ਨੇ, ਉਹਨਾਂ ਤੋਂ ਵਿਸਥਾਰਪੂਰਵਕ ਜਾਣਕਾਰੀ ਲੈਂਦੇ ਆ ਕਿ ਆਖਰ ਪੂਰਾ ਮੈਟਰ ਕੀ ਹੈਗਾ ਆ। ਅੱਜ ਮੀਟਿੰਗ ਜਿਹੜੀ ਹੈਗੀ ਆ ਵਿਵੇਕ ਸੱਦੀ ਗਈ ਸੀ, ਤਾਂ ਇਸ ਦੇ ਵਿੱਚ ਭੂੰਦੜ ਸਾਹਿਬ ਜੋ ਨੇ ਉਹਨਾਂ ਦੀ ਉਡੀਕ ਕੀਤੀ ਜਾਂਦੀ ਹੈ, ਉਹ ਪਹੁੰਚਦੇ ਨਹੀਂ ਹੈਗੇ ਚੰਡੀਗੜ੍ਹ ਦੇ ਵਿੱਚ ਵੀ ਹੋਣ ਦੇ ਬਾਵਜੂਦ, ਤੇ ਲਾਸਟ ਦੇ ਵਿੱਚ ਉਹਨਾਂ ਦੀ ਸਟੇਟਮੈਂਟ ਆਉਂਦੀ ਹੈ ਕਿ ਮੈਂ ਤਾਂ ਕਮੇਟੀ ਦਾ ਮੈਂਬਰ ਹੀ ਨਹੀਂ ਆ।
ਜੀ। ਹੂੰ ਹੂੰ ਜੀ ਬਿਲਕੁਲ ਕਵਿਤਾ। ਸੋ ਪਿਛਲੇ ਲੰਬੇ ਸਮੇਂ ਤੋਂ ਇੱਕ ਵਿਵਾਦ ਚੱਲ ਰਿਹਾ ਹੈ ਕਿ ਜਿਹੜੀ ਸ਼੍ਰੀ Akal takhat sahib ਦੇ ਵੱਲੋਂ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ, ਜਿਸ ਦੇ ਵੱਲੋਂ Akali Dal ਦੇ ਵਿੱਚ ਭਰਤੀਆਂ ਕੀਤੀਆਂ ਜਾਣੀਆਂ ਨੇ, ਤੇ ਉਹ ਉਸ ਤਰੀਕੇ ਨਾਲ ਕੰਮ ਨਹੀਂ ਕਰ ਰਹੀ ਜਿਸ ਤਰੀਕੇ ਦੇ ਨਾਲ ਹੁਕਮਨਾਮਾ ਕੀਤਾ ਗਿਆ ਸੀਗਾ।
ਜੀ ਹੂੰ
ਤੇ ਉਸ ਤੋਂ ਬਾਅਦ ਲਗਾਤਾਰ ਇਹ ਵਿਵਾਦ ਜਦੋਂ ਉੱਠਿਆ, ਇਸ ਦੇ ਉੱਤੇ ਕਈ ਤਰੀਕੇ ਦੇ ਵਿਰੋਧ ਜਿਹੜਾ ਆ ਦੂਸਰੇ ਪਾਸਿਓਂ ਵੀ ਦੇਖਣ ਨੂੰ ਮਿਲੇ, ਜਿਸ ਦੇ ਵਿੱਚ ਬਾਗੀ ਧੜੇ ਦੀ ਗੱਲ ਕੀਤੀ ਜਾਵੇ ਤਾਂ ਬਾਗੀ ਧੜੇ ਨੇ ਵੀ ਇਸ ਗੱਲ ਦਾ ਜੰਮ ਕੇ ਜਿਹੜਾ ਵਿਰੋਧ ਕੀਤਾ ਹੈ। ਬਾਗੀ ਧੜੇ ਨੇ ਕਿਹਾ ਹੈ, ਤੇ ਉਸ ਤੋਂ ਬਾਅਦ ਜਦੋਂ ਪੂਰਾ ਵਿਵਾਦ ਵੱਧਦਾ ਹੈ ਤਾਂ ਸ਼੍ਰੀ Akal takhat sahib ਦੇ ਵੱਲੋਂ ਤਾੜਨਾ ਵੀ ਕੀਤੀ ਜਾਂਦੀ ਹੈ, ਤੇ ਜਿਹੜੇ ਇਸ ਕਮੇਟੀ ਦੇ ਆਗੂ ਨੇ, ਮੁਖੀ ਜਿਨ੍ਹਾਂ ਨੂੰ ਲਾਇਆ ਗਿਆ ਹਰਜਿੰਦਰ ਸਿੰਘ ਧਾਮੀ, ਉਹ ਇੱਕ ਮੀਟਿੰਗ ਸੱਦਦੇ ਨੇ।
ਜੀ
ਮੀਟਿੰਗ ਬੀਤੇ ਦਿਨੀ ਜਿਹੜੀ ਉਹ ਰੱਖੀ ਜਾਂਦੀ ਹੈ, ਜਿਸ ਦੇ ਵਿੱਚ ਸੱਤ ਮੈਂਬਰੀ ਕਮੇਟੀ ਪੂਰਨ ਤੌਰ ਦੇ ਉੱਤੇ ਸ਼ਾਮਿਲ ਹੁੰਦੀ ਹੈ। ਮੀਟਿੰਗ ਦੇ ਵਿੱਚ ਕਈ ਗੱਲਾਂ ਦੇ ਉੱਤੇ ਚਰਚਾ ਹੁੰਦੀ ਹੈ ਤੇ ਉਸ ਤੋਂ ਬਾਅਦ ਕਵਿਤਾ ਅੱਜ ਯਾਨੀ ਤੇਰਾਂ ਫਰਵਰੀ ਨੂੰ ਮੀਟਿੰਗ ਫਿਰ ਤੋਂ ਰੱਖੀ ਗਈ।
ਜੀ
ਅੱਜ ਚੰਡੀਗੜ੍ਹ ਦੇ SGPC ਦੇ ਦਫ਼ਤਰ ਦੇ ਵਿੱਚ ਮੀਟਿੰਗ ਹੁੰਦੀ ਹੈ।
ਜੀ ਹੂੰ
ਬਲਵਿੰਦਰ ਸਿੰਘ ਭੁੱਲਰ ਨੂੰ ਉਚੇਚੇ ਤਰੀਕੇ ਉਚੇਚੇ ਤੌਰ ਦੇ ਉੱਤੇ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਦੀ ਜਿਹੜਾ ਉਹ ਕਿਹਾ ਗਿਆ ਸੀ, ਪਰ ਬਲਵਿੰਦਰ ਸਿੰਘ ਭੁੱਲਰ ਜਿਹੜਾ ਨੇ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੁੰਦੇ, ਜਿਸ ਤੋਂ ਬਾਅਦ Harjinder Singh Dhami ਤੇ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਨੇ ਉਹਨਾਂ ਦੇ ਘਰ ਜਾਂਦੇ ਨੇ, ਉੱਥੇ ਜਾ ਕੇ ਗੱਲਬਾਤ ਹੁੰਦੀ ਹੈ।
ਜੀ ਹੂੰ ਜੀ
ਪਰ ਇਹ ਕਾਫੀ ਹਾਸੋਹੀਣੀ ਗੱਲ ਹੋਏਗੀ ਕਵਿਤਾ, ਜੇਕਰ ਆਪਾਂ ਦਰਸ਼ਕਾਂ ਦੇ ਨਾਲ ਵੀ ਸਾਂਝਾ ਕਰੀਏ, ਕਿਉਂਕਿ ਇਸ ਵੇਲੇ ਪੂਰੇ ਪੰਥ ਦੀਆਂ ਨਿਗਾਹਾਂ ਇਸ ਕਮੇਟੀ ਦੀ ਮੀਟਿੰਗ ਦੇ ਉੱਤੇ ਟਿਕੀਆਂ ਹੋਈਆਂ ਸੀਗੀਆਂ ਤੇ ਜਿਹੜੇ ਧਾਮੀ ਸਾਹਿਬ ਨੇ ਉਹ ਕਹਿ ਕੇ ਇਹ ਆਏ ਨੇ ਕਿ ਅਸੀਂ ਜੋ ਗੱਲ ਕਰਨੀ ਸੀ ਉਹ ਕਰ ਲਈ ਹੈ, ਭੂੰਦੜ ਸਾਹਿਬ ਜਾਣਕਾਰੀ ਸਾਂਝੀ ਕਰ ਦੇਣਗੇ।
ਹੂੰ ਹੂੰ
ਪਰ ਭੂੰਦੜ ਸਾਹਿਬ ਜਿਹੜੇ ਬਾਅਦ ਦੇ ਵਿੱਚ ਇੱਕ ਜੇਕਰ ਆਪਾਂ ਗੱਲ ਕਰੀਏ ਤਾਂ ਬੱਚਿਆਂ ਵਾਲਾ ਬਿਹੇਵੀਅਰ ਜਿਹੜਾ ਹੁੰਦਾ, ਬੱਚਿਆਂ ਵਾਲਾ ਰਵੱਈਆ ਉਹ ਕਰਦੇ ਹੋਏ ਨਜ਼ਰ ਆਏ।
ਹੂੰ
ਉਹਨਾਂ ਨੇ ਇੱਥੇ ਤੱਕ
ਜੀ ਤੁਹਾਡੀ ਆਵਾਜ਼ ਜੀ
ਕਿ ਪੱਤਰਕਾਰ ਜੋ ਕਮੇਟੀ ਦਾ ਮੈਂਬਰ ਹੀ ਨਹੀਂ ਹੈਗਾ।
ਜੀ ਵਿਵੇਕ, ਤੁਸੀਂ ਥੋੜਾ ਰੇਂਜ 'ਚ ਆ ਕੇ ਗੱਲ ਕਰੋਗੇ ਤਾਂ ਜ਼ਿਆਦਾ ਬੈਟਰ ਹੋਵੇਗਾ, ਕਿਉਂਕਿ ਆਵਾਜ਼ ਸਾਨੂੰ ਕਲੀਅਰ ਨਹੀਂ ਆ ਰਹੀ ਹੈ ਤੁਹਾਡੀ। ਤਾਂ ਵੱਡਾ ਮਸਲਾ ਜਿਹੜਾ ਅੱਜ ਬਣਿਆ ਹੋਇਆ, ਅਜਿਹੇ ਦੇ ਵਿੱਚ ਕੀ ਕੁਝ ਸਿਨੈਰੀਓ ਕ੍ਰੀਏਟ ਹੋ ਰਿਹਾ, ਇਸ ਉੱਤੇ ਵੀ ਗੱਲਬਾਤ ਕਰਨੀ ਬੇਹੱਦ ਲਾਜ਼ਮੀ ਹੋ ਜਾਂਦੀ ਹੈ, ਕਿਉਂਕਿ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ। ਜੋ ਮਨਪ੍ਰੀਤ ਇਆਲੀ ਨੇ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਜੋ ਭਰਤੀ ਹੈਗੀ ਆ ਉਸ ਦੇ ਵਿੱਚ ਜੋ ਭਰਤੀ ਜਿਸ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ ਉਹ ਬਿਲਕੁਲ ਵੀ ਸਹੀ ਤਰੀਕਾ ਨਹੀਂ ਆ। ਅਜਿਹੇ ਦੇ ਵਿੱਚ ਇਹ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ ਜੋ ਪਿਛਲੀ ਭਰਤੀ ਹੈ, ਕੀ ਉਹ ਭਰਤੀ ਜਿਹੜੀ ਆ ਰੱਦ ਹੋ ਸਕਦੀ ਹੈ, ਕਿਉਂਕਿ ਲਗਾਤਾਰ ਉਹਨਾਂ ਭਰਤੀ ਉੱਤੇ ਵੀ ਸਵਾਲ ਚੁੱਕੇ ਜਾ ਰਹੇ ਨੇ। ਤਾਂ ਹੁਣ ਕੀ ਕੁਝ ਇਸ ਦੇ ਵਿੱਚ ਮੋੜ ਦੇਖਣ ਨੂੰ ਮਿਲੇਗਾ, ਉਸ ਉੱਤੇ ਵੀ ਹਰ ਕਿਸੇ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਬਾਗੀ ਜੋ ਹੈ ਉਹਨਾਂ ਦੇ ਵੱਲੋਂ ਵੀ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ, ਉਹਨਾਂ ਦੇ ਵੱਲੋਂ ਮੀਟਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਸੁਪਰੀਮ ਪਾਵਰ ਦੇ ਵੱਲੋਂ ਜੋ ਨਿਰਦੇਸ਼ ਦਿੱਤੇ ਗਏ ਸੀ, ਜੋ ਨਿਰਧਾਰਤ ਕੀਤਾ ਗਿਆ ਸੀ, ਉਸ ਦੇ ਤਹਿਤ ਜੋ ਭਰਤੀ ਹੈਗੀ ਉਹ ਨਹੀਂ ਕੀਤੀ ਜਾ ਰਹੀ ਹੈ। ਅਜਿਹੇ ਦੇ ਵਿੱਚ ਪਹਿਲਾਂ ਵੀ ਇਸ ਉੱਤੇ ਸਵਾਲ ਚੁੱਕੇ ਗਏ ਸੀ, ਲੇਕਿਨ ਜੋ ਅੱਜ ਮੀਟਿੰਗ ਸੱਦੀ ਗਈ ਸੀ, ਮੀਟਿੰਗ ਦੇ ਵਿੱਚ ਉਡੀਕ ਕੀਤੀ ਜਾ ਰਹੀ ਸੀ ਕਿ ਜੋ ਭੂੰਦੜ ਸਾਹਿਬ ਨੇ ਉਹ ਪਹੁੰਚਣਗੇ, ਕਿਉਂਕਿ ਉਚੇਚੇ ਤੌਰ ਉੱਤੇ ਉਹਨਾਂ ਨੂੰ ਸੱਦਾ ਦਿੱਤਾ ਗਿਆ ਸੀ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ ਤਾਂ ਜਿਹੜੇ ਸਵਾਲ ਜਵਾਬ ਨੇ ਉਹ ਕੀਤੇ ਜਾਣਗੇ, ਤਾਂ ਉਹ ਸ਼ਾਮਲ ਨਹੀਂ ਹੁੰਦੇ ਨੇ। ਜੀ ਵਿਵੇਕ, ਜੀ ਵਿਵੇਕ, ਆਵਾਜ਼ ਆ ਰਹੀ ਹੈ? ਜੀ ਇਹ ਤਾਂ ਤੁਹਾਨੂੰ ਦੱਸ ਦਈਏ ਕਿ ਸੱਤ ਮੈਂਬਰਾਂ ਦੀ ਜਿਹੜੀ ਮੀਟਿੰਗ ਹੈਗੀ ਹੈਗੀ ਆ, ਅੱਜ ਉਹ ਮੀਟਿੰਗ ਕੀਤੀ ਗਈ ਆ। ਅਜਿਹੇ ਦੇ ਵਿੱਚ ਲਗਾਤਾਰ ਇਸ ਮੀਟਿੰਗ ਤੇ ਸਵਾਲ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ। ਤਾਂ ਮੌਕੇ ਦੀ ਸਥਿਤੀ ਕੀ ਹੈਗੀ ਅਸੀਂ ਤੁਹਾਨੂੰ ਉਹ ਵੀ ਜ਼ਰੂਰ ਦੱਸਾਂਗੇ। ਸੋਲਾਂ ਫਰਵਰੀ ਨੂੰ ਹੁਣ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਹੈਗੀ ਆ ਉਹ ਮੀਟਿੰਗ ਕੀਤੀ ਜਾਵੇਗੀ। ਉਹਨਾਂ ਦੇ ਨਾਲ ਜਿਹੜੀ ਹੈਗੀ ਆ ਧਾਮੀ ਸਾਹਿਬ, ਉਹਨਾਂ ਦੇ ਵੱਲੋਂ ਵੀ ਮੀਟਿੰਗ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਅਸੀਂ ਤਾਂ ਜਿਹੜੀ ਗੱਲਬਾਤ ਕਰਨੀ ਸੀ ਉਹ ਗੱਲਬਾਤ ਕਰ ਲਈ ਹੈਗੀ ਆ। ਅਜਿਹੇ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਹੁਣ ਤੋਂ ਤਾਂ ਲਗਾਤਾਰ ਤੁਹਾਨੂੰ ਅਸੀਂ ਖਬਰ ਦੇ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਭੂੰਦੜ ਸਾਹਿਬ ਜਿਹੜੇ ਹੈਗੇ ਮੀਟਿੰਗ ਦੇ ਵਿੱਚ ਨਹੀਂ ਪਹੁੰਚਦੇ ਨੇ। ਮੀਟਿੰਗ ਦੇ ਵਿੱਚ ਨਾ ਪਹੁੰਚਣ ਦੇ ਕਾਰਨ ਲਗਾਤਾਰ ਜਿਹੜੇ ਸਵਾਲ ਖੜੇ ਕੀਤੇ ਜਾ ਰਹੇ ਨੇ। ਪਹਿਲੀ ਮੀਟਿੰਗ ਹੁੰਦੀ ਹੈ, ਪਹਿਲੀ ਮੀਟਿੰਗ ਦੇ ਵਿੱਚ ਜਿਹੜੀ ਹੈਗੀ ਆ ਗੱਲਬਾਤ ਹੁੰਦੀ ਹੈ, ਉਸ ਤੋਂ ਬਾਅਦ ਦੂਜੀ ਮੀਟਿੰਗ ਜਿਹੜੀ ਆ ਸੱਦੀ ਜਾਂਦੀ ਹੈ, ਲੇਕਿਨ ਦੂਜੀ ਮੀਟਿੰਗ ਦੇ ਵਿੱਚ ਭੂੰਦੜ ਸਾਹਿਬ ਨਹੀਂ ਪਹੁੰਚਦੇ, ਜਿਸ ਤੋਂ ਬਾਅਦ ਨਵਾਂ ਕਲੇਸ਼ ਜਿਹੜਾ ਹੈਗਾ ਆ ਉਹ ਛਿੜ ਚੁੱਕਿਆ। ਤਾਂ ਸੋਲਾਂ ਫਰਵਰੀ ਨੂੰ ਇਹ ਮੀਟਿੰਗ ਜਿਹੜੀ ਹੈਗੀ ਆ ਉਹ ਮੀਟਿੰਗ ਹੁਣ ਕੀਤੀ ਜਾਵੇਗੀ, ਤਾਂ ਉਸ ਦੇ ਵਿੱਚ ਵੀ ਉਚੇਚੇ ਤੌਰ ਉਤੇ ਜੋ ਭੂੰਦੜ ਸਾਹਿਬ ਹੈਗੇ ਆ ਉਹਨਾਂ ਨੂੰ ਸੱਦਾ ਦਿੱਤਾ ਜਾਵੇਗਾ। ਜੀ ਵਿਵੇਕ, ਕੀ ਕੋਈ ਜਾਣਕਾਰੀ ਹੈ?
ਜੀ ਬਿਲਕੁਲ ਕਵਿਤਾ, ਹੁਣ SGPC ਦੇ ਜੇਕਰ ਸੱਤ ਮੈਂਬਰੀ ਕਮੇਟੀ ਦੀ ਗੱਲ ਕਰੀਏ ਤਾਂ ਸੋਲਾਂ ਫਰਵਰੀ ਨੂੰ ਮੁੜ ਤੋਂ ਇੱਕ ਮੀਟਿੰਗ ਸੱਦੀ ਗਈ ਹੈ। ਪਰ ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕਰਦੇ ਨਜ਼ਰ ਆਏ ਸੀਗੇ ਕਵਿਤਾ, ਮੈਂ ਪਹਿਲਾਂ ਵੀ ਜਾਣਕਾਰੀ ਸਾਂਝੀ ਕੀਤੀ ਕਿ ਜਦੋਂ ਅੱਜ ਪੂਰੀ ਮੀਟਿੰਗ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਉਚੇਚੇ ਤੌਰ ਦੇ ਉੱਤੇ ਬੁਲਾਇਆ ਗਿਆ, ਚੰਡੀਗੜ੍ਹ ਦੇ ਵਿੱਚ ਰਹਿੰਦੇ ਹੋਏ ਵੀ ਉਹ ਗੈਰ ਹਾਜ਼ਰ ਰਹੇ, ਤਾਂ ਇਹ ਸਭ ਨੇ ਕਿਤੇ ਨਾ ਕਿਤੇ ਵੱਡੀਆਂ ਚਿੰਤਾਵਾਂ ਜਿਹੜੀਆਂ ਨੇ ਫਿਰ ਤੋਂ ਖੜੀਆਂ ਕੀਤੀਆਂ ਨੇ।
ਜੀ ਜੀ
ਪਰ ਇਹ ਸਭ ਦੇ ਦਰਮਿਆਨ ਜਿਹੜਾ ਭੂੰਦੜ ਸਾਹਿਬ ਦਾ ਜਵਾਬ ਸੀ ਕਿ ਪੱਤਰਕਾਰ ਸਵਾਲ ਹੀ ਗਲਤ ਪੁੱਛ ਰਹੇ ਨੇ, ਤੇ ਇਹ ਵੀ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਹੈ।
ਹੂੰ
ਪਰ ਕਵਿਤਾ, ਇਸ ਸਭ ਦੇ ਦਰਮਿਆਨ ਇੱਕ ਗੱਲ ਬਹੁਤ ਖਾਸ ਰਹੀ ਹੈ ਕਿ ਸੱਤ ਮੈਂਬਰੀ ਕਮੇਟੀ ਨੇ ਜਿੱਥੇ ਭਰਤੀਆਂ ਨੂੰ ਲੈ ਕੇ ਮੁੱਦਾ ਜ਼ਰੂਰ ਚੁੱਕਣਾ ਸੀ, ਤੇ ਨਾਲ ਦੀ ਨਾਲ ਮੁੱਦਾ ਇਸ ਵਾਰੀ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਚੁੱਕਿਆ ਗਿਆ ਹੈ।
ਜੀ।
ਮੀਟਿੰਗ ਦੇ ਵਿੱਚ ਮਨਪ੍ਰੀਤ ਇਆਲੀ ਆਏ ਕਿ ਜਦੋਂ ਜਥੇਦਾਰ ਸਾਹਿਬਾਨਾਂ ਨੇ ਗੱਲ ਕਹੀ ਦਿੱਤੀ ਕਿ ਇੱਕ ਬੋਗਸ ਕਮੇਟੀ ਇਸ ਪੂਰੇ ਮਾਮਲੇ ਦੀ ਜਾਂਚ ਨਹੀਂ ਕਰ ਸਕਦੀ, ਤਾਂ ਕਹਿੰਦੇ ਫਿਰ ਜਾਂਚ ਹੋਈ ਕਿਵੇਂ ਆ? ਅਸੀਂ ਇਸ ਮੁੱਦੇ ਤੇ ਵੀ ਗੱਲ ਕਰਾਂਗੇ, ਇਸ ਮੁੱਦੇ ਤੇ ਵੀ ਚਰਚਾ ਜਿਹੜੀ ਉਹ ਕੀਤੀ ਜਾਏਗੀ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਅਸੀਂ ਉਸ ਦਾ ਵਿਰੋਧ ਕਰਾਂਗੇ। ਤਾਂ ਇਸ ਬਾਬਤ ਜਦੋਂ ਹੁਣ ਮੀਟਿੰਗ ਖਤਮ ਹੋਈ ਤਾਂ ਜਦੋਂ Manpreet Singh Ayali ਨੂੰ ਸਵਾਲ ਜਵਾਬ ਕੀਤੇ ਗਏ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਦੋ ਦਿਨ ਦਾ ਇੰਤਜ਼ਾਰ ਕਰੋ, ਸੋਲਾਂ ਤਰੀਕ ਨੂੰ ਅਸੀਂ ਅੰਤਿਮ ਫੈਸਲਾ ਜਿਹੜਾ ਤੁਹਾਨੂੰ ਦੇ ਦਾਂਗੇ।
ਹੂੰ
ਪਰ ਉੱਥੇ ਹੀ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਨੇ, ਉਹਨਾਂ ਨੇ ਪੂਰਨ ਤੌਰ ਦੇ ਉੱਤੇ ਕਿਹਾ ਕਿ shiromani_akali_dal ਭਰਤੀਆਂ ਕਰ ਹੀ ਨਹੀਂ ਸਕਦੀ, ਸੱਤ ਮੈਂਬਰੀ ਕਮੇਟੀ ਹੀ ਭਰਤੀ ਕਰੇਗੀ।
ਹੂੰ
ਇੰਨਾ ਕਹਿ ਕੇ ਉਹਨਾਂ ਨੇ ਫੁੱਲ ਸਟਾਪ ਜਿਹੜਾ ਉਹ ਲਾ ਦਿੱਤਾ ਗਿਆ ਹੈ। ਪਰ Harjinder Singh Dhami ਜ਼ਰੂਰ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਅਸੀਂ ਭੂੰਦੜ ਸਾਹਿਬ ਨਾਲ ਵੀ ਗੱਲ ਕੀਤੀ, ਹੁਣ ਕਿਹੜੀ ਗੱਲ ਕੀਤੀ ਨਾ ਤਾਂ ਉਹ ਧਾਮੀ ਸਾਹਿਬ ਦੱਸ ਰਹੇ ਨੇ, ਨਾ ਉਹ ਭੂੰਦੜ ਸਾਹਿਬ ਦੱਸ ਰਹੇ ਨੇ।
ਜੀ ਜੀ
ਤਾਂ ਇਸ ਸਭ ਦੇ ਦਰਮਿਆਨ ਹੁਣ ਨਿਗਾਹਾਂ ਜਿਹੜੀਆਂ ਨੇ ਉਹ ਸੋਲਾਂ ਫਰਵਰੀ ਦੇ ਮੀਟਿੰਗ ਦੇ ਉੱਤੇ ਟਿਕ ਗਈਆਂ ਨੇ। ਪਰ ਹੁਣ ਦੇਖਣਾ ਇਹ ਹੋਏਗਾ ਕਿ ਸੋਲਾਂ ਫਰਵਰੀ ਦੀ ਮੀਟਿੰਗ ਦੇ ਵਿੱਚ ਕੋਈ ਹੱਲ ਨਿਕਲੇਗਾ ਜਾਂ ਫਿਰ ਅੱਗੇ ਦੀ ਇੱਕ ਹੋਰ ਤਰੀਕ ਜਿਹੜੀ ਉਹ ਦੇ ਦਿੱਤੀ ਜਾਏਗੀ, ਕਿਉਂਕਿ ਵੱਡਾ ਸਵਾਲ ਇਹ ਖੜਾ ਹੁੰਦਾ ਹੈ, Akali Dal ਐਡਾ ਵੱਡਾ ਟੀਚਾ ਲੈ ਕੇ ਚੱਲ ਰਿਹਾ ਪੱਚੀ ਲੱਖ ਭਰਤੀਆਂ ਦਾ, ਪਰ ਉਸ ਸਭ ਦੇ ਦਰਮਿਆਨ ਜਿਸ ਤਰੀਕੇ ਵਿਵਾਦ ਛਿੜ ਰਹੇ ਨੇ, ਜਿਸ ਤਰੀਕੇ ਸ਼੍ਰੀ Akal takhat sahib ਦੇ ਹੁਕਮਾਂ ਦੀ ਉਲੰਘਣਾ ਹੋ ਰਹੀ ਹੈ, ਕਿਉਂਕਿ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਪਹਿਲਾਂ ਤਾਂ shiromani_akali_dal ਦੀਆਂ ਦੋ ਧਿਰਾਂ ਬਣੀਆਂ, ਜਿਸ ਦੇ ਵਿੱਚ ਇੱਕ ਬਾਗੀ ਧੜਾ, ਇੱਕ shiromani_akali_dal ਦੇ ਵਿੱਚੋਂ ਬਾਦਲ ਧੜਾ ਬਣਿਆ, ਤੇ ਹੁਣ ਉਸ ਸਭ ਦੇ ਵਿੱਚੋਂ ਵੀ ਬਾਦਲ ਧੜੇ ਦੇ ਵਿੱਚੋਂ ਵੀ ਦੋ ਧੜੇ ਬਣ ਰਹੇ ਨੇ, ਜਿਹੜੇ ਇੱਕ ਕਹਿ ਰਹੇ ਨੇ ਕਿ ਸਾਨੂੰ ਸ਼੍ਰੀ Akal takhat sahib ਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ, ਇੱਕ ਕਹਿੰਦੇ ਕਿ ਜੀ ਰਾਜਨੀਤਿਕ ਤੌਰ ਦੇ ਉੱਤੇ ਦੇਖੋ, ਪੰਥਕ ਤੌਰ ਦੇ ਉੱਤੇ ਕੀ ਦੇਖਣ ਦਾ ਫਾਇਦਾ ਹੈ।
ਹੂੰ ਜੀ, ਜੀ ਹੂੰ ਜੀ
ਤੇ ਇਹ ਦੋ ਪੈਰਲਲ ਗਰੁੱਪ ਚੱਲੇ ਨੇ, ਜਿਸ ਦੇ ਵਿੱਚ ਜੇ ਸੱਤ ਮੈਂਬਰੀ ਕਮੇਟੀ ਦੀ ਗੱਲ ਕੀਤੀ ਜਾਵੇ ਤਾਂ ਇਕਬਾਲ ਸਿੰਘ ਝੁੰਦਾ ਸਾਹਿਬ ਵੀ ਬਿਲਕੁਲ ਇਹ ਗੱਲ ਕਰਕੇ ਗਏ ਨੇ ਕਿ ਦੇਖੋ ਜੀ, ਸਾਨੂੰ ਕਮੇਟੀ ਦੇ ਹੁਕਮ ਮੰਨਣੇ ਚਾਹੀਦੇ ਨੇ, ਸਾਨੂੰ ਸ਼੍ਰੀ Akal takhat sahib ਦੇ ਹੁਕਮ ਮੰਨਣੇ ਚਾਹੀਦੇ ਨੇ। ਮਨਪ੍ਰੀਤ ਇਆਲੀ ਸਾਹਿਬ ਵੀ ਇਹੀ ਕਹਿ ਕੇ ਆਏ ਨੇ ਕਿ ਸਾਨੂੰ ਸ਼੍ਰੀ Akal takhat sahib ਨੂੰ ਸਮਰਪਿਤ ਹੈਗੀ ਹੈ ਸਾਡੀ ਪਾਰਟੀ, ਅਸੀਂ ਪੰਥ ਨੂੰ ਵੀ ਮੂੰਹ ਦਿਖਾਣਾ, ਪੰਥ ਨਾਲ ਗੱਲ ਵੀ ਕਰਨੀ ਹੈ, ਪੰਥ ਵੱਡੀ ਗਿਣਤੀ ਸਾਡਾ ਸਾਥ ਵੀ ਦੇਣਾ ਚਾਹੀਦਾ ਹੈ ਤੇ ਸਾਨੂੰ ਇਹ ਗੱਲ ਸਮਝਦੇ ਹੋਏ ਸੱਤ ਮੈਂਬਰੀ ਕਮੇਟੀ ਦੇ ਹੱਥ ਕਮਾਨ ਜਿਹੜੀ ਉਹ ਫੜਾ ਦੇਣੀ ਚਾਹੀਦੀ ਹੈ।
ਜੀ ਹੂੰ ਹੂੰ
ਤੇ ਹੁਣ ਦੇਖਣਾ ਹੋਏਗਾ, ਜਿਵੇਂ ਮਨਪ੍ਰੀਤ ਇਆਲੀ ਕਹਿ ਕੇ ਗਏ ਨੇ ਕਿ ਸੋਲਾਂ ਫਰਵਰੀ ਦੀ ਮੀਟਿੰਗ ਆਖਰੀ ਮੀਟਿੰਗ ਹੋਏਗੀ, ਉਸ ਦੇ ਵਿੱਚ ਕੋਈ ਉਚੇਚੇ ਤੌਰ ਤੇ ਫੈਸਲੇ ਜਿਹੜੇ ਨੇ ਉਹ ਲੈ ਲਏ ਜਾਣਗੇ ਤੇ ਪੰਥ ਦੇ ਸਾਹਮਣੇ ਤੇ ਸ਼੍ਰੀ Akal takhat sahib ਦੇ ਸਾਹਮਣੇ ਤੇ ਜਿਹੜਾ ਸਾਰਾ ਉਹ ਫੈਸਲੇ ਨੇ ਉਹ ਰੱਖ ਦਿੱਤੇ ਜਾਣਗੇ।
ਹੂੰ
ਹੁਣ ਦੇਖਣਾ ਹੋਏਗਾ ਕਿ ਸੋਲਾਂ ਫਰਵਰੀ ਨੂੰ ਪੂਰੀ ਮੀਟਿੰਗ ਦੇ ਵਿੱਚ ਨਿਕਲਦਾ ਕੀ ਸਿੱਟਾ ਹੈ।
ਜੀ ਵਿਵੇਕ, ਇੰਨੀ ਕਾਹਲੀ ਕਿਉਂ ਮਚਾਈ ਹੋਈ ਹੈ? ਕਿਉਂਕਿ shiromani_akali_dal ਦੇ ਵਿੱਚ ਜੇਕਰ ਬਾਗੀਆਂ ਦੀ ਗੱਲ ਕਰ ਲਈਏ, ਉਹਨਾਂ ਦੇ ਵਿੱਚ ਵੀ ਜੋ ਹੈ ਉਤਾਵਲੇ ਉਹ ਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ। shiromani_akali_dal ਵੀ ਬਹੁਤ ਜ਼ਿਆਦਾ ਜੋ ਹੈ ਉਤਾਵਲੇ ਨਜ਼ਰ ਆ ਰਹੇ ਨੇ। ਆਖਰ ਮਾਜਰਾ ਕੀ ਹੈਗਾ ਆ, ਜਦ ਸੁਪਰੀਮ ਪਾਵਰ ਦੇ ਵੱਲੋਂ ਇੱਕ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ, ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਹੈ, ਤਾਂ ਆਖਰ ਚੱਲ ਕੀ ਰਿਹਾ ਇਹਨਾਂ ਦੇ ਵਿਚਕਾਰ?
ਦੇਖੋ ਕਵਿਤਾ, ਜਦੋਂ ਦੋ ਦਸੰਬਰ ਨੂੰ ਪੂਰਾ ਹੁਕਮ ਸੁਣਾਏ ਗਏ ਨੇ, ਹੁਕਮਨਾਮਾ ਸੁਣਾਇਆ ਗਿਆ ਕਿ ਸੱਤ ਮੈਂਬਰੀ ਕਮੇਟੀ ਦਾ ਗਠਨ ਕਰਤਾ ਗਿਆ।
ਹੂੰ
ਸਭ ਤੋਂ ਜਿਹੜੀ ਇਸ ਸੱਤ ਮੈਂਬਰੀ ਕਮੇਟੀ ਦੇ ਜਿਹੜੇ ਮੁਖੀ ਹੋਣਗੇ ਉਹ Harjinder Singh Dhami ਹੋਣਗੇ, ਉਸ ਤੋਂ ਬਾਅਦ ਇਕਬਾਲ ਸਿੰਘ ਝੁੰਦਾ ਸਾਹਿਬ ਤੇ Manpreet Singh Ayali, ਫਿਰ ਬਡੂੰਗਰ ਸਾਹਿਬ, ਫਿਰ ਉਸ ਤੋਂ ਬਾਅਦ ਬਡਾਲਾ ਸਾਹਿਬ ਤੇ ਫਿਰ ਬੀਬੀ ਸਤਵੰਤ ਕੌਰ ਹੁਣੀ ਨੇ।
ਹੂੰ
ਇਹ ਸਾਰੇ ਮਿਲਾ ਕੇ ਸੱਤ ਮੈਂਬਰੀ ਕਮੇਟੀ ਬਣਦੀ ਹੈ ਜਿਨ੍ਹਾਂ ਨੇ ਪੂਰੀ ਭਰਤੀ ਮੁਹਿੰਮ ਸ਼ੁਰੂ ਕਰਨੀ ਸੀ। ਪਰ ਇਸ ਸਭ ਦੇ ਦਰਮਿਆਨ ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਭਰਤੀਆਂ ਸ਼ੁਰੂ ਹੁੰਦੀਆਂ ਨੇ ਤਾਂ ਸਭ ਤੋਂ ਪਹਿਲੀ ਭਰਤੀ ਜਿਹੜਾ ਹੈ Sukhbir Singh Badal ਸ਼ੁਰੂ ਕਰਾਉਂਦੇ ਨੇ।
ਜੀ।
ਵੱਡਾ ਸਵਾਲ ਇਹ ਹੈ ਕਿ ਬਾਦਲ ਸਾਹਿਬ ਤਾਂ ਅਸਤੀਫਾ ਦੇ ਗਏ, ਬਾਦਲ ਸਾਹਿਬ ਤਾਂ ਪ੍ਰਧਾਨ ਨਹੀਂ ਹੈਗੇ ਤੇ ਹੁਣ shiromani_akali_dal ਦੀ ਇਕਾਈ ਹੀ ਖਤਮ ਹੈ, ਜੋ shiromani_akali_dal ਦੇ ਵਿੱਚ ਲੀਡਰਸ਼ਿਪ ਹੀ ਕੋਈ ਨਹੀਂ ਹੈਗੀ, ਤਾਂ ਫਿਰ ਬਾਦਲ ਸਾਹਿਬ ਦਸ ਰੁਪਏ ਦਾ ਨੋਟ ਲੈ ਕੇ ਸਭ ਤੋਂ ਪਹਿਲਾਂ ਭਰਤੀ ਆਪਣੀ ਕਰਵਾਉਂਦੇ ਨੇ, ਉੱਥੇ ਤੁਹਾਨੂੰ ਸੱਤ ਮੈਂਬਰੀ ਕਮੇਟੀ ਦਾ ਕੋਈ ਬੰਦਾ ਨਹੀਂ ਦਿਖਿਆ।
ਹੂੰ ਹੂੰ
ਉਸ ਤੋਂ ਬਾਅਦ ਮਨਪ੍ਰੀਤ ਇਆਲੀ ਵੀ ਅੱਜ ਇਸ ਗੱਲ ਦੇ ਉੱਤੇ ਚਿੰਤਾ ਪ੍ਰਗਟ ਕਰਕੇ ਗਏ ਨੇ ਕਿ ਭਾਈ ਸੱਤ ਮੈਂਬਰੀ ਕਮੇਟੀ ਨੇ ਭਰਤੀ ਕਰਨੀ ਸੀ, ਪਰ ਸਾਨੂੰ ਤਾਂ ਪੁੱਛਿਆ ਹੀ ਦੋ ਵਾਰ ਗਿਆ, ਉਹ ਵੀ ਮੀਟਿੰਗ ਦੇ ਲਈ।
ਹੂੰ ਹੂੰ
ਤਾਂ ਇਹ ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਸੀ ਤੇ ਇਸ ਗੱਲ ਦੇ ਉੱਤੇ ਜਿਹੜੀਆਂ ਚਿੱਠੀਆਂ ਨੇ ਉਹ ਸੱਤ ਮੈਂਬਰੀ ਕਮੇਟੀ ਦੇ ਆਪਣੇ ਹੀ ਆਗੂ ਸ਼੍ਰੋਮਣੀ ਜਿਹੜੇ ਨੇ shiromani_akali_dal ਦੇ ਆਪਣੇ ਹੀ ਆਗੂ, ਚਾਹੇ ਉਹ ਮਨਪ੍ਰੀਤ ਇਆਲੀ ਨੇ ਚਾਹੇ ਉਹ ਝੁੰਦਾ ਸਾਹਿਬ ਨੇ, ਇਹਨਾਂ ਦੇ ਵੱਲੋਂ ਲਗਾਤਾਰ ਚਿੱਠੀਆਂ ਜਿਹੜੀਆਂ ਨੇ ਸ਼੍ਰੀ Akal takhat sahib ਦੇ ਜਥੇਦਾਰ ਸਾਹਿਬਾਨ ਨੂੰ ਲਿਖੀਆਂ ਗਈਆਂ। ਪਰ ਜਿਵੇਂ ਹੀ Akal takhat sahib ਦੇ ਜਥੇਦਾਰ ਵਿਦੇਸ਼ ਦੌਰੇ ਤੇ ਗਏ ਤੇ ਪਿੱਛੋਂ ਫਿਰ ਉਹ ਸਪੇਸ ਮਿਲ ਗਈ ਉਹਨਾਂ ਕੁ ਚਿਰ ਕਿ ਰੋਕਣ ਟੋਕਣ ਵਾਲਾ ਕੋਈ ਨਹੀਂ, ਜਿਹੜੇ ਧਿਰ ਦੇ ਵੱਲੋਂ ਜਾਂ ਫਿਰ ਜਿਨ੍ਹਾਂ ਦੇ ਵੱਲੋਂ ਹੁਕਮ ਸੁਣਾਏ ਗਏ ਨੇ ਜੇ ਉਹੀ ਇਸ ਸਮੇਂ ਇੱਥੇ ਨਹੀਂ ਹੈਗੇ ਪ੍ਰੈਜ਼ੈਂਟ ਮੂਵਮੈਂਟ ਦੇ ਵਿੱਚ, ਤਾਂ ਫਿਰ ਕਰ ਲਓ ਆਪਣੀਆਂ ਮਰਜ਼ੀਆਂ।
ਹੂੰ
ਤਾਂ ਉਹੀ ਤਰੀਕੇ ਨਾਲ ਤੁਸੀਂ ਦੇਖਿਆ ਹੋਵੇਗਾ ਕਿ ਕਿਤੇ ਦਲਜੀਤ ਸਿੰਘ ਚੀਮਾ ਰੋਪੜ ਦੇ ਵਿੱਚ ਭਰਤੀਆਂ ਕਰਾ ਰਹੇ ਨੇ, ਚੰਡੀਗੜ੍ਹ ਦੇ ਵਿੱਚ ਅਰਸ਼ਦੀਪ ਸਿੰਘ ਕਲੇਰ ਭਰਤੀਆਂ ਕਰਾ ਰਹੇ ਨੇ, ਫਰੀਦਕੋਟ ਦੇ ਵਿੱਚ ਜਾ ਕੇ ਜਿਹੜਾ ਹੈ ਕਵਿਤਾ ਉਹ ਬੰਟੀ ਰਵਾਣਾ ਭਰਤੀਆਂ ਕਰਾ ਰਹੇ ਨੇ।
ਜੀ ਜੀ
ਪਰ ਵੱਡਾ ਸਵਾਲ ਤਾਂ ਇਹੀ ਹੈ ਕਿ ਜਦੋਂ ਸੱਤ ਮੈਂਬਰੀ ਕਮੇਟੀ ਦਾ ਗਠਨ ਹੀ ਕੀਤਾ ਗਿਆ ਸੀ, ਸੱਤ ਮੈਂਬਰੀ ਕਮੇਟੀ ਨੇ ਫੈਸਲਾ ਲੈਣਾ ਸੀ ਕਿਹਨੇ ਕਿੱਧਰੋਂ ਭਰਤੀਆਂ ਕਰਾਉਣੀਆਂ ਨੇ।
ਹੂੰ
ਇਹ ਫੈਸਲਾ ਲਿਆ ਗਿਆ ਕੋਰ ਕਮੇਟੀ ਦੇ ਵੱਲੋਂ, ਵਰਕਿੰਗ ਕਮੇਟੀ ਦੇ ਵੱਲੋਂ shiromani_akali_dal ਦੀ, ਜਿਨ੍ਹਾਂ ਨੇ ਧਾਮੀ ਸਾਹਿਬ ਨੂੰ ਨਾਲੇ ਹੁਸ਼ਿਆਰਪੁਰ ਦਾ ਏਰੀਆ ਦੇਤਾ, ਨਾਲੇ ਦੇਤਾ ਜੰਮੂ ਕਸ਼ਮੀਰ ਦਾ, ਮਨਪ੍ਰੀਤ ਅਯਾਲੀ ਇਹਨਾਂ ਨੂੰ ਰਾਜਸਥਾਨ ਦਾ ਅਬਜ਼ਰਵਰ ਲਾਤਾ ਤੇ ਬਡਾਲਾ ਸਾਹਿਬ ਨੂੰ ਕਹਿੰਦੇ ਜੀ ਤੁਸੀਂ ਫਰੀਦਕੋਟ ਆ ਕੇ ਅਬਜ਼ਰਵਰ ਲੱਗ ਜਾਓ। ਤੇ ਫਿਰ ਕਿਤੇ ਵੀ ਹੁਕਮਨਾਮੇ ਦੇ ਵਿੱਚ ਇਹ ਚੀਜ਼ ਤਾਂ ਨਹੀਂ ਲਿਖੀ ਗਈ ਸੀ ਕਿ ਹੁਕਮਨਾਮੇ ਦੇ ਵਿੱਚ ਇਹ ਦੱਸਿਆ ਗਿਆ ਸੀਗਾ ਕਿ ਤੁਸੀਂ ਆ shiromani_akali_dal ਜਿਹੜਾ ਸੱਤ ਬੰਦਿਆਂ ਨੂੰ ਕਿਤੇ ਕਿਤੇ ਜ਼ਿੰਮੇਵਾਰੀਆਂ ਦੇ ਸਕਦਾ। ਸੋ ਸ਼ਰੇਆਮ ਨਿਯਮਾਂ ਦੀ ਉਲੰਘਣਾ ਹੋਈ ਹੈ, ਕਾਹਲੀ ਇਸ ਗੱਲ ਦੀ ਹੈ ਕਿਉਂਕਿ ਇਸ ਵੇਲੇ ਜਥੇਦਾਰ ਸਾਹਿਬਾਨ ਜਿਹੜਾ ਨੇ ਉਹ ਬਾਹਰ ਨੇ।
ਜੀ ਜੀ, ਤਾਂ ਜਿਹੜੀ ਭਰਤੀ ਕੀਤੀ ਗਈ ਹੈਗੀ ਆ, ਸਵਾਲ ਤਾਂ ਇਹ ਵੀ ਚੁੱਕੇ ਜਾ ਰਹੇ ਨੇ ਕਿ ਜਿਹੜੀ ਭਰਤੀ ਕੀਤੀ ਗਈ ਹੈ ਉਹ ਰੱਦ ਹੋ ਸਕਦੀ ਹੈ, ਕਿਉਂਕਿ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ। ਦੂਜੇ ਪਾਸੇ shiromani_akali_dal ਜੋ ਜਿਨ੍ਹਾਂ ਦੇ ਵੱਲੋਂ ਭਰਤੀ ਕੀਤੀ ਗਈ ਹੈ, ਤਾਂ ਅਜਿਹੇ ਦੇ ਵਿੱਚ ਜੋ ਜਥੇਦਾਰ ਸਾਹਿਬ ਨੇ ਉਹਨਾਂ ਦੇ ਵੱਲੋਂ ਵੀ ਜੋ ਇਹ ਸਵਾਲ ਕੀਤੇ ਗਏ ਨੇ ਕਿ ਅਜਿਹਾ ਕਿਵੇਂ ਕੀਤਾ ਜਾ ਸਕਦਾ ਹੈ, ਕਿਉਂਕਿ ਨਿਰਦੇਸ਼ ਇੱਕ ਦਿੱਤੇ ਗਏ ਨੇ, ਉਸ ਹਿਸਾਬ ਤਾਂ ਕੁਝ ਵੀ ਕੋਈ ਵੀ ਭਰਤੀ ਨਹੀਂ ਹੋਈ ਹੈ।
ਬਿਲਕੁਲ ਕਵਿਤਾ, ਤਾਂ ਹੁਣ ਜੇ ਅੱਜ ਦੇਖੋ ਸਭ ਤੋਂ ਪਹਿਲਾਂ ਵੱਡਾ ਸਵਾਲ ਤਾਂ ਬਣਦਾ ਇਸੇ ਕਰਕੇ ਸੀਗਾ ਕਿਉਂਕਿ ਦੇਖੋ ਚਾਹੇ ਉਹ ਮਨਪ੍ਰੀਤ ਅਯਾਲੀ ਨੇ ਸਵਾਲ ਚੁੱਕਿਆ, ਚਾਹੇ ਬਡੂੰਗਰ ਸਾਹਿਬ ਨੇ ਸਵਾਲ ਚੁੱਕੇ ਨੇ, ਚਾਹੇ ਝੁੰਦਾ ਸਾਹਿਬ ਨੇ ਸਵਾਲ ਚੁੱਕੇ ਨੇ, ਵੱਡਾ ਸਵਾਲ ਤਾਂ ਇਹੀ ਖੜਾ ਹੁੰਦਾ ਕਿ ਜੇ ਦੀਆਂ ਹੁਣ ਭਰਤੀਆਂ ਹੋ ਚੁੱਕੀਆਂ ਨੇ, ਹੁਣ ਆંકੜੇ ਜਿਹੜੇ ਦਿੱਤੇ ਗਏ ਨੇ ਲੱਖ ਤੋਂ ਉੱਤੇ ਦੇ ਆંਕੜੇ shiromani_akali_dal ਨੇ ਪੇਸ਼ ਕੀਤੇ ਨੇ, ਉਹ ਭਰਤੀਆਂ ਸੱਚੀਆਂ ਨੇ, ਝੂਠੀਆਂ ਨੇ ਜਾਂ ਆંਕੜਿਆਂ 'ਚ ਹੇਰ ਫੇਰ ਹੈ, ਇਹ ਵੀ ਇੱਕ ਬਾਅਦ ਦੀ ਗੱਲ ਹੈ।
ਜੀ ਜੀ ਹੂੰ
ਪਰ ਹਾਂ, ਜਿਹੜੀਆਂ ਹੁਣ ਮੀਟਿੰਗ ਦੇ ਵਿੱਚ ਭੂੰਦੜ ਸਾਹਿਬ ਨੂੰ ਬੁਲਾਇਆ ਗਿਆ ਸੀ ਤਾਂ ਉਸ ਦੇ ਵਿੱਚ ਜ਼ਰੂਰ ਇਹ ਲੱਗਦਾ ਸੀ ਕਿ ਭੂੰਦੜ ਸਾਹਿਬ ਤੋਂ ਇਸ ਗੱਲ ਨੂੰ ਕਿਹਾ ਜਾਏਗਾ ਕਿ ਭਾਈ ਤੁਸੀਂ ਜਿਹੜੀਆਂ ਭਰਤੀਆਂ ਕੀਤੀਆਂ ਨੇ ਇਹਨਾਂ ਨੂੰ ਸਾਰੀਆਂ ਨੂੰ ਰੱਦ ਕਰੋ, ਸੱਤ ਮੈਂਬਰੀ ਕਮੇਟੀ ਨਵੇਂ ਸਿਰ ਤੋਂ ਭਰਤੀ ਜਿਹੜੀ ਉਹ ਕਰੇਗੀ।
ਜੀ ਜੀ
ਪਰ ਅੱਜ ਕਵਿਤਾ ਜੋ ਰੁੱਖ ਰਹੇ ਉੱਥੇ ਸੱਤ ਮੈਂਬਰੀ ਕਮੇਟੀ ਦੇ, ਚਾਹੇ ਉਹ ਮਨਪ੍ਰੀਤ ਅਯਾਲੀ ਹੋਣ, ਚਾਹੇ ਬਡੂੰਗਰ ਸਾਹਿਬ ਹੋਣ, ਚਾਹੇ ਝੁੰਦਾ ਸਾਹਿਬ ਹੋਣ, ਚਾਹੇ ਬਡਾਲਾ ਸਾਹਿਬ ਹੋਣ, ਚਾਹੇ ਧਾਮੀ ਸਾਹਿਬ ਹੋਣ।
ਜੀ ਜੀ ਜੀ
ਤੁਸੀਂ ਤਸਵੀਰਾਂ 'ਚ ਵੀ ਦੇਖਿਆ ਹੋਵੇਗਾ ਕਿ ਬਡਾਲਾ ਸਾਹਿਬ ਤੇ ਧਾਮੀ ਸਾਹਿਬ ਜ਼ਰੂਰ ਭੂੰਦੜ ਸਾਹਿਬ ਦੇ ਘਰ ਗਏ ਨੇ। ਉਸ ਤੋਂ ਬਾਅਦ ਭੂੰਦੜ ਸਾਹਿਬ ਬੇਜਵਾਬ ਨਜ਼ਰ ਆਏ ਨੇ, ਨਾ ਉਹਨਾਂ ਦੇ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ।
ਜੀ ਜੀ
ਤਾਂ ਕਿਤੇ ਨਾ ਕਿਤੇ ਅੰਦਾਜ਼ਾ ਜ਼ਰੂਰ ਲੱਗਾ ਹੈ ਕਿ ਅੰਦਰ ਖਾਤੇ ਤਾੜਨਾ ਜ਼ਰੂਰ ਜਿਹੜੀ ਹੈ ਉਹ ਕੀਤੀ ਗਈ ਹੈ।
ਹੂੰ
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਹੋ ਸਕਦਾ ਕਿ ਇੱਕ ਕਮੇਟੀ ਫੈਸਲਾ ਲਵੇ ਕਿ ਜਿਹੜੀਆਂ ਹੁਣ ਤੱਕ ਭਰਤੀਆਂ ਹੋਈਆਂ ਨੇ ਸਾਰੀਆਂ ਗਲਤ ਤਰੀਕੇ ਨਾਲ ਹੋਈਆਂ ਨੇ, ਸੱਤ ਮੈਂਬਰੀ ਕਮੇਟੀ ਨੇ ਨਹੀਂ ਕੀਤੀਆਂ ਭਰਤੀਆਂ ਜਾਂ ਫਿਰ ਸੱਤ ਮੈਂਬਰੀ ਕਮੇਟੀ ਦੀ ਮਨਜ਼ੂਰੀ ਨਾਲ ਨਹੀਂ ਹੋਈਆਂ, ਸ਼੍ਰੀ Akal takhat sahib ਦੇ ਹੁਕਮਾਂ ਦੀ ਉਲੰਘਣਾ ਹੋਈ ਹੈ ਤੇ ਭਰਤੀਆਂ ਰੱਦ ਹੋ ਜਾਣਗੀਆਂ।
ਜੀ
ਕਿਉਂਕਿ ਕਵਿਤਾ ਭਲਾ ਹੀ ਇਹਨਾਂ ਦਾ ਇਸ ਗੱਲ ਦੇ ਵਿੱਚ ਹੈ ਜੇ ਭਰਤੀਆਂ ਰੱਦ ਕਰਦੇ ਨੇ, ਕਿਉਂਕਿ ਸ਼੍ਰੀ Akal takhat sahib ਦੇ ਉੱਤੇ ਵੀ ਹੁਣ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ ਜਥੇਦਾਰ ਸਾਹਿਬਾਨਾਂ ਦੇ ਉੱਤੇ ਵੀ, ਕਿਉਂਕਿ ਪੰਥ ਦੀ ਬੇੜੀ ਇਸ ਵੇਲੇ ਮਝਧਾਰ ਦੇ ਵਿੱਚ ਫਸੀ ਹੋਈ ਹੈ ਤੇ ਜਿਹੜੇ ਜਥੇਦਾਰ ਸਾਹਿਬ ਨੇ ਉਹ ਇਸ ਵੇਲੇ ਬਾਹਰ ਨੇ, ਤਾਂ ਕਈ ਤਰੀਕੇ ਦੇ ਸਵਾਲ ਉੱਧਰ ਵੀ ਜੁੜਨੇ ਸ਼ੁਰੂ ਹੋ ਗਏ ਨੇ।
ਜੀ ਜੀ
ਤੇ ਜੇਕਰ ਸਵਾਲਾਂ ਤੋਂ ਬਚਣਾ ਹੈ ਜਾਂ ਫਿਰ ਜੋ ਪਿੱਛੇ ਹੰਢਾ ਹਟੇ ਨੇ ਉਸ ਚੀਜ਼ ਤੋਂ ਬਾਹਰ ਨਿਕਲਣਾ ਹੈ ਤਾਂ ਜ਼ਰੂਰ ਇਹ ਜ਼ਰੂਰੀ ਇਹ ਬਣ ਜਾਂਦਾ ਕਿ ਸ਼੍ਰੀ Akal takhat sahib ਦੇ ਹੁਕਮ ਇੰਨ ਬਿੰਨ ਲਾਗੂ ਕੀਤੇ ਜਾਣ ਤੇ ਸ਼੍ਰੀ Akal takhat sahib ਦੇ ਹੁਕਮਨਾਮੇ ਦੇ ਉੱਤੇ ਫੁੱਲ ਚੜਾਏ ਜਾਣ।
ਜੀ ਧੰਨਵਾਦ। ਇਹ ਸੀ ਸਾਡੇ ਨਾਲ ਸਾਡੇ ਸਹਿਯੋਗੀ ਵਿਵੇਕ ਕੁਮਾਰ। ਤਾਂ ਬਿਲਕੁਲ ਇਹਨਾਂ ਨੇ ਵਾਜ਼ਿਬ ਫਰਮਾਇਆ ਹੈਗਾ ਕਿ ਜੋ shiromani_akali_dal ਦੇ ਵਿੱਚ ਜੋ ਭਰਤੀਆਂ ਕੀਤੀਆਂ ਗਈਆਂ ਨੇ ਉਹ ਰੱਦ ਹੋ ਸਕਦੀਆਂ ਨੇ। ਹੁਣ ਅਗਲੀ ਮੀਟਿੰਗ ਹੋਵੇਗੀ ਸੋਲਾਂ ਫਰਵਰੀ ਨੂੰ।
ਸਾਰਿਆਂ ਦੀਆਂ ਨਜ਼ਰਾਂ ਹੁਣ ਉੱਥੇ ਟਿਕ ਗਈਆਂ ਨੇ ਕਿ ਹੁਣ ਉਸ ਮੀਟਿੰਗ ਦੇ ਵਿੱਚ ਕੀ ਕੁਝ ਹੋਵੇਗਾ, ਤਾਂ ਕਿ ਜੋ ਭਰਤੀਆਂ ਕੀਤੀਆਂ ਗਈਆਂ ਉਹ ਰੱਦ ਹੋਣਗੀਆਂ, ਕਿਉਂਕਿ ਅੱਜ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਸ ਉੱਤੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ। ਭੂੰਦੜ ਸਾਹਿਬ ਜਿਨ੍ਹਾਂ ਨੂੰ ਸੱਦਾ ਦਿੱਤਾ ਜਾਂਦਾ ਹੈ ਤਾਂ ਉਹ ਪਹੁੰਚਦੇ ਨਹੀਂ ਹੈਗੇ। ਅਜਿਹੇ ਦੇ ਵਿੱਚ ਧਾਮੀ ਸਾਹਿਬ ਜਿਹੜੇ ਹੈਗੇ ਆ ਤੇ ਵਡਾਲਾ ਸਾਹਿਬ ਪਹੁੰਚਦੇ ਨੇ ਉਹਨਾਂ ਦੇ ਘਰ ਤੇ ਗੱਲਬਾਤ ਹੁੰਦੀ ਹੈ, ਲੇਕਿਨ ਮੀਟਿੰਗ ਤੋਂ ਬਾਅਦ ਜਦੋਂ ਉਹਨਾਂ ਦੀ ਗੱਲਬਾਤ ਹੁੰਦੀ ਹੈ ਪੱਤਰਕਾਰ ਦੇ ਨਾਲ, ਜਦੋਂ ਭੂੰਦੜ ਸਾਹਿਬ ਗੱਲ ਕਰਦੇ ਨੇ, ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਜੋ ਜਵਾਬ ਦਿੱਤੇ ਜਾਂਦੇ ਨੇ ਉਹ ਸੈਟੀਸਫੈਕਟਰੀ ਨਹੀਂ ਹੁੰਦੇ ਨੇ। ਲਾਸਟ ਦੇ ਵਿੱਚ ਪੱਤਰਕਾਰਾਂ ਨੂੰ ਉਹ ਇਹ ਵੀ ਕਹਿ ਦਿੰਦੇ ਨੇ ਕਿ ਸਵਾਲ ਤੁਸੀਂ ਮੇਰੇ ਤੋਂ ਗਲਤ ਪੁੱਛ ਰਹੇ ਹੋ। ਤਾਂ ਹੁਣ ਦੇਖਣਾ ਹੋਵੇਗਾ ਅੱਗੇ ਸੋਲਾਂ ਫਰਵਰੀ ਨੂੰ ਕੀ ਕੁਝ ਮੀਟਿੰਗ ਦੇ ਵਿੱਚ ਹੁੰਦਾ ਹੈ।